ਲੁਧਿਆਣੇ ਵਿਖੇ ਜੀਕੇ ਗਰੁੱਪ ਦੇ ਵੱਲੋਂ ਇੱਕ ਬੱਸ ਤਿਆਰ ਕੀਤੀ ਗਈ ਹੈ, ਜੋ ਕਿ ਭਗਵਾਨ ਸ਼੍ਰੀ ਰਾਮ ਜੀ ਦੇ ਦਰਸ਼ਨ ਕਰਨ ਦੇ ਲਈ ayodhya ਵਿਖੇ ਪਹੁੰਚ ਰਹੀ ਹੈ। ਤਾਂ ਜਿਹੜੇ ਲੋਕ ਉੱਥੇ ਦਰਸ਼ਨਾਂ ਦੇ ਲਈ ਜਾਣਾ ਚਾਹੁੰਦੇ ਨੇ, ਤਾਂ ਉਸ ਦੇ ਲਈ ਬੱਸ ਤਿਆਰ ਕੀਤੀ ਗਈ ਹੈ।
ਸਾਡੇ ਵਾਸਤੇ ਤੇ ਸਾਡੇ ਪਰਿਵਾਰ ਵਾਸਤੇ, ਮੇਰੇ ਤੇ ਮੇਰੇ ਪਰਿਵਾਰ ਵਾਸਤੇ ਇੱਕ ਬਹੁਤ ਹੀ ਖੂਬਸੂਰਤ ਪਲ ਹੈ ਕਿ ਅਸੀਂ ਇਸ ਇੰਨੇ ਵੱਡੇ ਵਿਸ਼ਾਲ ਇਵੈਂਟ ਦੇ ਵਿੱਚ ਆਪਣੀ ਛੋਟੀ ਜਿਹੀ ਆਪਣੀ ਕੰਟਰੀਬਿਊਸ਼ਨ ਕਰ ਰਹੇ ਹਾਂ। ਜਿਹੜੇ ਵੀ ਸ਼ਰਧਾਲੂ ayodhya ਜੀ ਜਾਣਾ ਚਾਹੁੰਦੇ ਨੇ, ਸਾਡੇ ਵੱਲੋਂ ਇਹ ਬੱਸ ਉਹਨਾਂ ਨੂੰ ਫ੍ਰੀ ਮੁਹੱਈਆ ਕਰਾਈ ਜਾਊਗੀ ਤੇ ਜਿਹੜੇ ਵੀ ਜਾਣਾ ਚਾਹੁੰਦੇ ਨੇ ਤੇ ਜਾ ਸਕਦੇ ਨੇ ਜੀ ਇਹਦੇ ਵਿੱਚ। ਇੱਥੇ ਆਪਣਾ ਹੈਗਾ ਪਰਸਨਲ ਕਾਨਫਰੰਸ ਰੂਮ ਹੈਗਾ, ਜਿਹਦੇ ਵਿੱਚ ਕਿ ਆਪਣਾ ਨਾਲ ਇੱਕ ਛੋਟਾ ਜਿਹਾ ਫ੍ਰਿਜ ਵੀ ਲੱਗਿਆ ਹੋਇਆ ਤੇ ਨਾਲ ਦੋ ਟੀਵੀ ਲੱਗੇ ਹੋਏ ਨੇ ਤੇ ਰਿਕਲਾਈਨਰਸ ਵੀ ਬਣ ਜਾਂਦੇ ਨੇ ਇਹ। ਇਹਦੇ ਵਿੱਚ ਤੁਸੀਂ ਨਾਲ ਇਹ ਜੇ ਕੰਬਾਈਨ ਕਰ ਲਓ ਤੇ ਟੋਟਲ ਬੈੱਡ ਵੀ ਬਣ ਜਾਂਦੇ ਨੇ, ਦੋ ਬੈੱਡ ਬਣ ਜਾਂਦੇ ਨੇ, ਰਿਕਲਾਈਨਰਸ ਵੀ ਨੇ ਇਹ। ਜਿਹੜੀ ਵੀ ਇਹ ਡਿਜ਼ਾਈਨਿੰਗ ਹੈ, ਫਾਦਰ ਸਾਹਿਬ ਨੇ ਆਪਣੇ ਹੱਥੀਂ ਕੀਤੀ ਹੈ ਟੋਟਲ। ਫਾਦਰ ਸਾਹਿਬ ਸਟਾਰਟਿੰਗ ਤੋਂ ਹੀ ਆਊਟ ਆਫ ਦਾ ਬਾਕਸ ਸੋਚਦੇ ਰਹੇ ਨੇ ਹਰ ਇੱਕ ਗੱਲ ਨੂੰ ਲੈ ਕੇ, ਤੇ ਇਹ ਵੀ ਜਿਹੜੀ ਇੱਕ ਪਰਸਨਲ ਸ਼ੌਂਕ ਹੈ ਜਿਹੜਾ ਕਿ ਪੂਰਾ ਕੀਤਾ ਗਿਆ ਇਹਦੇ ਵਿੱਚ। ਜਿਹੜੀ ਸੇਵਾ ਸਾਡੀ ਲੱਗੀ ਹੈ, ਇਹ ਸੇਵਾ ਉੱਤੋਂ ਹੀ ਲੱਗ ਕੇ ਆਈ ਹੈ ਤੇ ਜਿਹੜੇ ਲੋਕਾਂ ਦੀ ਇੱਕ ਸੋਚ ਹੈ ਕਿ ਉਹ ਇਸ ਤਰ੍ਹਾਂ ਦੀ ਇੱਕ ਵਾਹੀਕਲ ਦੇ ਵਿੱਚ ਜਾਣਾ ਚਾਹਣ, ਤੇ ਸਾਡੇ ਪਰਿਵਾਰ ਵੱਲੋਂ ਇੱਕ ਸਮਰਪਿਤ ਕਰ ਰਹੇ ਹਾਂ ਅਸੀਂ ਇਹ ਚੀਜ਼ ਨੂੰ।
ਭਗਵਾਨ ਸ਼੍ਰੀ ਰਾਮ ਜਦੋਂ ਆਪਣੇ ਘਰੇ ਬਿਰਾਜ ਰਹੇ ਹੈ, ਹਨਾ, ਅਸੀਂ ਪਿਛਲੀ ਪੀੜ੍ਹੀ ਨੇ ਤਾਂ ਦੇਖਿਆ ਨਹੀਂ ਜਦੋਂ ਵਾਪਸ ਆਏ ਸੀ ਜੰਗਲਾਂ ਤੋਂ, ਹੁਣ ਸਾਡੇ ਸਾਹਮਣੇ ਬਿਰਾਜਮਾਨ ਹੋਏ ਆ, ਆਪਣੇ ਜਨਮ ਭੂਮੀ ਤੇ ਵਾਪਸ ਆਏ ਆ। ਉਸ ਗੱਲ ਦੀ ਖੁਸ਼ੀ ਆ ਆਪਾਂ ਨੂੰ, ਉਸ ਗੱਲ ਦੀ ਖੁਸ਼ੀ ਦੇ ਵਿੱਚ ਇਹ ਯਾਤਰਾ ਸ਼ੁਰੂ ਕੀਤੀ ਹੈ। 12-13 ਲੋਕ ਇਹਦੇ 'ਚ ਕੰਫਰਟੇਬਲ ਜਾ ਸਕਦੇ ਆ। ਕੋਈ ਬੰਦਾ ਫੈਮਿਲੀ ਨਾਲ ਜਾਣਾ ਚਾਹੁੰਦਾ, ਸਾਡੇ ਕੋਲ ਇੱਥੇ ਆ ਕੇ ਨੋਟ ਕਰਾ ਦੂਗਾ, ਅਸੀਂ ਲਿਖ ਲਾਂਗੇ ਵੀ ਜਦੋਂ ਵਿਹਲੀ ਹੋਊਗੀ ਉਹਨੂੰ ਫੋਨ ਕਰ ਦਾਂਗੇ ਵੀ ਲੈ ਜਾਓ ਯਾਰ, ਕੋਈ ਦਿੱਕਤ ਨਹੀਂ ਹੈ।
ਸਤਿ ਸ਼੍ਰੀ ਅਕਾਲ, daily post punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਅੱਜ ਅਸੀਂ ਲੁਧਿਆਣਾ ਵਿਖੇ ਮੌਜੂਦ ਹਾਂ ਔਰ ਲੁਧਿਆਣੇ ਵਿਖੇ ਜੀਕੇ ਗਰੁੱਪ ਦੇ ਵੱਲੋਂ ਇੱਕ ਬੱਸ ਤਿਆਰ ਕੀਤੀ ਗਈ ਹੈ, ਜੋ ਕਿ ਭਗਵਾਨ ਸ਼੍ਰੀ ਰਾਮ ਜੀ ਦੇ ਦਰਸ਼ਨ ਕਰਨ ਦੇ ਲਈ ayodhya ਵਿਖੇ ਪਹੁੰਚ ਰਹੀ ਹੈ। ਤਾਂ ਜਿਹੜੇ ਲੋਕ ਉੱਥੇ ਦਰਸ਼ਨਾਂ ਦੇ ਲਈ ਜਾਣਾ ਚਾਹੁੰਦੇ ਨੇ, ਤਾਂ ਉਸ ਦੇ ਲਈ ਬੱਸ ਤਿਆਰ ਕੀਤੀ ਗਈ ਹੈ। ਪਹਿਲਾਂ ਤਸਵੀਰਾਂ ਦਿਖਾ ਦਿੰਦਾ ਇੱਕ ਵਾਰ ਤੁਹਾਨੂੰ ਕਿ ਜੋ ਜੀਕੇ ਗਰੁੱਪ ਦੇ ਵੱਲੋਂ ਇਹ ਬੱਸ ਤਿਆਰ ਕੀਤੀ ਗਈ ਹੈ ਔਰ luxury bus ਹੈ, ਔਰ ਇਸ ਦੇ ਨਾਲ ਨਾਲ ਤੁਹਾਨੂੰ ਅੰਦਰਲੀਆਂ ਤਸਵੀਰਾਂ ਵੀ ਅਸੀਂ ਦਿਖਾਵਾਂਗੇ ਤੇ ਨਾਲ ਦੀ ਨਾਲ ਗੱਲਬਾਤ ਵੀ ਕਰਾਂਗੇ ਜੋ ਜੀਕੇ ਗਰੁੱਪ ਦੇ ਮੈਂਬਰਸ ਨੇ ਉਹਨਾਂ ਦੇ ਨਾਲ ਵੀ, ਕਿ ਕਿਸ ਤਰੀਕੇ ਨਾਲ ਇਸ ਨੂੰ ਤਿਆਰ ਕੀਤਾ ਗਿਆ ਤੇ ਕਿੱਦਾਂ ਇਹ ਜਿਹੜੀ ਬੱਸ ਹੈ ਪਹੁੰਚੇਗੀ ayodhya ਵਿਖੇ। ਤਾਂ ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣੇ ਅੰਦਰ ਦੀਆਂ ਤੁਹਾਨੂੰ ਕਿ ਅੰਦਰ ਕਿਸ ਤਰੀਕੇ ਨਾਲ ਇਹਨੂੰ ਤਿਆਰ ਕੀਤਾ ਗਿਆ ਹੈ ਔਰ ਸੀਟਿੰਗ ਵਗੈਰਾ ਬਾਕੀ ਜਿਹੜੀ ਚੀਜ਼ ਹੈ ਉਹ ਵੀ ਨਾਲ ਦੀ ਨਾਲ ਤੁਹਾਨੂੰ ਦਿਖਾਵਾਂਗੇ।
ਸੋ ਰੋਹਿਤ ਜੀ ਸਾਡੇ ਨਾਲ ਮੌਜੂਦ ਨੇ ਔਰ ਇਹ ਅੱਜ ਤੁਹਾਨੂੰ ਜਿਹੜਾ ਬੱਸ ਦਾ ਟੂਰ ਵੀ ਕਰਵਾਉਣਗੇ, ਇਸ ਦੇ ਵਿੱਚ ਕੀ ਕੀ ਸੁਵਿਧਾ ਜਿਹੜੀਆਂ ਦਿੱਤੀਆਂ ਗਈਆਂ ਨੇ ਔਰ ਕਿੰਨੇ ਮੈਂਬਰ ਨੇ ਜਿਹੜੇ ਇਸ ਬੱਸ ਦੇ ਵਿੱਚ ਜਾ ਸਕਦੇ ਨੇ, ਸਫ਼ਰ ਜਿਹੜਾ ਕਿਸ ਤਰੀਕੇ ਨਾਲ ਹੋਵੇਗਾ ਔਰ ਕਿਹੜੀ ਕਿਹੜੀ ਚੀਜ਼ਾਂ ਇਹਦੇ ਵਿੱਚ ਉਪਲਬਧ ਕੀਤੀਆਂ ਗਈਆਂ ਨੇ। ਤਾਂ ਕਿਚਨ ਤੋਂ ਲੈ ਕੇ ਵਾਸ਼ਰੂਮ ਤੱਕ ਹਰ ਇੱਕ ਚੀਜ਼ ਇਸ ਜਗ੍ਹਾ ਤੇ ਮੌਜੂਦ ਹੈ ਔਰ ਨਾਲ ਦੀ ਨਾਲ ਹੋਰ ਕਿਹੜੀਆਂ ਕਿਹੜੀਆਂ ਫੈਸਿਲਿਟੀਆਂ ਨੇ, ਇਹਦੇ ਬਾਰੇ ਵੀ ਅਸੀਂ ਗੱਲਬਾਤ ਕਰ ਲੈਂਦੇ ਹਾਂ। ਰੋਹਿਤ ਜੀ, ਸਭ ਤੋਂ ਪਹਿਲਾਂ ਦੱਸੋ ਕਿ ਜੀਕੇ ਗਰੁੱਪ ਦੇ ਵੱਲੋਂ ਤਿਆਰ ਕੀਤੀ ਗਈ ਹੈ, ayodhya ਵਿਖੇ ਪਹੁੰਚੇਗੀ ਇਹ ਬੱਸ ਜਿਹੜੀ ਹੈ ਨਾ, ਪਹਿਲਾਂ ਦੱਸੋ ਕਿੰਨੇ ਮੈਂਬਰਸ ਇਸ ਦੇ ਵਿੱਚ ਜਾ ਸਕਦੇ ਨੇ?
ਪਹਿਲੀ ਗੱਲ ਤਾਂ ਹੈ ਜੀ, ਜਿੰਨੇ ਵੀ ਡੇਲੀ ਪੋਸਟ ਦੇ ਦੇਖ ਰਹੇ ਨੇ, ਸਾਰੇ ਸ਼ਰਧਾਲੂਆਂ ਨੂੰ ਜੈ ਸ਼੍ਰੀ ਰਾਮ। ਤੇ ਰਾਮਚੰਦਰ ਜੀ ਐਕਚੁਅਲੀ ਹੁਣ ਆਪਣੇ ਸਥਾਨ ਤੇ ਪਹੁੰਚੇ ਨੇ, ਇਸ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਤੇ ਸਮੁੱਚੀ ਪੰਜਾਬੀਅਤ ਨੂੰ ਬਹੁਤ-ਬਹੁਤ ਵਧਾਈਆਂ। ਤੇ ਬਹੁਤ ਹੀ ਖੂਬਸੂਰਤ ਪਲ ਹੈ ਸਾਡੇ ਵਾਸਤੇ ਤੇ ਸਾਡੇ ਪਰਿਵਾਰ ਵਾਸਤੇ, ਮੇਰੇ ਤੇ ਮੇਰੇ ਪਰਿਵਾਰ ਵਾਸਤੇ ਇੱਕ ਬਹੁਤ ਹੀ ਖੂਬਸੂਰਤ ਪਲ ਹੈ ਕਿ ਅਸੀਂ ਇਸ ਇੰਨੇ ਵੱਡੇ ਵਿਸ਼ਾਲ ਇਵੈਂਟ ਦੇ ਵਿੱਚ ਆਪਣੀ ਛੋਟੀ ਜਿਹੀ ਆਪਣੀ ਕੰਟਰੀਬਿਊਸ਼ਨ ਕਰ ਰਹੇ ਹਾਂ, ਜਿਹਦੇ ਵਿੱਚ ਕਿ ਮੇਰੇ ਫਾਦਰ ਸਾਹਿਬ ਨੇ ਡਿਸਾਈਡ ਕੀਤਾ ਹੈ ਕਿ ਇਹ ਜਿਹੜੀ ਅਸੀਂ ਬੱਸ ਤਿਆਰ ਕਰਵਾਈ ਹੈ, ਬੱਸ ਤਾਂ ਅਸੀਂ ਤਿਆਰ ਕਰਵਾਈ ਸੀਗੀ ਕਿ ਆਪਣੇ ਜਿਹੜੇ ਵੀ ਸਾਡੇ ਆਫਿਸ ਕਾਲੋਨੀਜ਼ ਵਗੈਰਾ ਅਸੀਂ ਕੱਟਦੇ ਹਾਂ ਤੇ ਉੱਥੇ ਆਫਿਸ ਬਣਾਉਣ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਹੈ ਤੇ ਔਨ ਸਾਈਟਸ ਅਸੀਂ ਫਿਰ ਜ਼ਿਆਦਾ ਉੱਥੇ ਪਾਰਟੀਸਿਪੇਟ ਨਹੀਂ ਕਰ ਸਕਦੇ। ਬਟ ਇਸ ਬੱਸ ਦੇ ਬਣਨ ਦੇ ਨਾਲ ਕੀ ਹੈ ਕਿ ਅਸੀਂ ਔਨ ਸਾਈਟ ਜਾ ਕੇ ਜਿਹੜਾ ਆਫਿਸ ਦਾ ਕੰਮ ਵੀ ਅਸੀਂ ਲੈ ਰਹੇ ਹਾਂ ਇਸ ਬੱਸ ਤੋਂ। ਬਟ ਹੁਣ ਸਾਨੂੰ ਪਤਾ ਲੱਗਿਆ ਕਿ ਇਹ ਬੱਸ ਕਿਸ ਪਰਪਸ ਵਾਸਤੇ ਬਣੀ ਹੈ, ਕਿ ਇਹ ਜਿਸ ਪਰਪਸ ਵਾਸਤੇ ਬਣੀ ਹੈ ਉਹ ਅੱਜ ਸਾਨੂੰ ਸਾਡੇ ਸਾਹਮਣੇ ਆ ਗਿਆ ਕਿ ਅਸੀਂ ਜਿਹੜਾ ਆਪਣਾ ਯੋਗਦਾਨ ਆ ਉਹ ਅਸੀਂ ਪਾ ਰਹੇ ਹਾਂ ਕਿ ਜਿਹੜੇ ਵੀ ਸ਼ਰਧਾਲੂ ayodhya ਜੀ ਜਾਣਾ ਚਾਹੁੰਦੇ ਨੇ, ਸਾਡੇ ਵੱਲੋਂ ਇਹ ਬੱਸ ਉਹਨਾਂ ਨੂੰ ਫ੍ਰੀ ਮੁਹੱਈਆ ਕਰਾਈ ਜਾਊਗੀ ਤੇ ਜਿਹੜੇ ਵੀ ਜਾਣਾ ਚਾਹੁੰਦੇ ਨੇ ਤੇ ਜਾ ਸਕਦੇ ਨੇ ਜੀ ਇਹਦੇ ਵਿੱਚ।
ਅੱਛਾ ਰੋਹਿਤ ਜੀ, ਤੁਹਾਡੇ ਗੱਲ ਕਰਦੇ ਨਾਲ ਹੋਰ ਵੀ ਚੀਜ਼ ਦਿਖਾ ਦਿੰਦੇ ਆਪਾਂ ਵੀ ਜਿਵੇਂ ਪਹਿਲਾਂ ਤੋਂ ਤਿਆਰ ਕੀਤੀ ਹੋਈ ਸੀ ਕਿ ਬੱਸ ਇਹ ਜਿਹੜੀ ਸੀਗੀ ਜਦੋਂ ਯੂਜ਼ ਕੀਤੀ ਜਾਂਦੀ ਸੀ, ਤੇ ਜੇ ਕਿਸੇ ਨੇ ਯੂਜ਼ ਵੀ ਕਰਨਾ ਇਸ ਬੱਸ ਨੂੰ ਤਾਂ ਕਿੱਦਾਂ ਕਰ ਸਕਦੇ ਨੇ ਔਰ ਰਜਿਸਟ੍ਰੇਸ਼ਨ ਕਰਵਾਉਣੀ ਪਊਗੀ ਜਾਂ ਕੋਈ ਹੋਰ?
ਬਿਲਕੁਲ ਜੀ, ਅਸੀਂ ਨਾ ਜੀ ਮੈਂ ਤੁਹਾਨੂੰ ਪਹਿਲੇ ਇੱਕ ਬੱਸ ਦਾ ਟੂਰ ਕਰਾ ਦਿੰਦਾ, ਤੁਹਾਨੂੰ ਦਿਖਾ ਦਿੰਦਾ ਕਿ ਕੀ ਕੀ ਇਸ ਬੱਸ ਦੇ ਵਿੱਚ ਬਣਿਆ ਹੋਇਆ। ਜੇ ਆਪਾਂ ਇੱਧਰਲੇ ਪਾਸੇ ਦੇਖੀਏ, ਸਾਡਾ ਹੈਗਾ ਸਿਟਿੰਗ ਆਫਿਸ ਹੈ, ਹਨਾ ਜੀ, ਜਿਹਦੇ ਵਿੱਚ ਕੀ ਆਪਣਾ ਪੰਜ ਮੈਂਬਰ ਬੈਠ ਕੇ ਆਪਣੀ ਮੀਟਿੰਗਸ ਵਗੈਰਾ ਵੀ ਕਰ ਸਕਦੇ ਨੇ ਤੇ ਇੱਕ ਛੋਟਾ ਜਿਹਾ ਕਹਿ ਲਓ ਕਾਨਫਰੰਸ, ਮਿਨੀ ਕਾਨਫਰੰਸ ਰੂਮ ਤੁਸੀਂ ਕਹਿ ਸਕਦੇ ਹੋ ਇਹਨੂੰ, ਜਿਹਦੇ ਵਿੱਚ ਕਿ ਟੀਵੀ ਵੀ ਲੱਗੇ ਹੋਏ ਨੇ, ਉੱਤੇ ਡਾਕੂਮੈਂਟਸ ਰੱਖਣ ਵਾਸਤੇ ਇੱਕ ਛੋਟੀ ਜਿਹੀ ਆਪਾਂ ਆ ਵੀ ਰੱਖਿਆ ਹੋਇਆ, ਬਾਕਸਸ ਬਣੇ ਹੋਏ ਨੇ। ਤੇ ਉਸ ਤੋਂ ਬਾਅਦ ਜੇ ਤੁਸੀਂ ਅੱਗੇ ਆਓ ਤੇ ਇੱਥੇ ਆਪਣਾ ਹੈਗਾ ਪਰਸਨਲ ਕਾਨਫਰੰਸ ਰੂਮ ਹੈਗਾ, ਜਿਹਦੇ ਵਿੱਚ ਕੀ ਆਪਣਾ ਨਾਲ ਇੱਕ ਛੋਟਾ ਜਿਹਾ ਫ੍ਰਿਜ ਵੀ ਲੱਗਿਆ ਹੋਇਆ ਤੇ ਨਾਲ ਦੋ ਟੀਵੀ ਲੱਗੇ ਹੋਏ ਨੇ ਤੇ ਰਿਕਲਾਈਨਰਸ ਵੀ ਬਣ ਜਾਂਦੇ ਨੇ ਇਹ। ਇਹਦੇ ਵਿੱਚ ਤੁਸੀਂ ਨਾਲ ਇਹ ਜੇ ਕੰਬਾਈਨ ਕਰ ਲਓ ਤੇ ਟੋਟਲ ਬੈੱਡ ਵੀ ਬਣ ਜਾਂਦੇ ਨੇ, ਦੋ ਬੈੱਡ ਬਣ ਜਾਂਦੇ ਨੇ, ਰਿਕਲਾਈਨਰਸ ਵੀ ਨੇ ਇਹ।
ਕੀ ਹੁਣ ਇਸ ਵੇਲੇ ਵਰਕ ਕਰਦੀ ਹੋਵੇ?
ਬਿਲਕੁਲ ਜੀ, ਬਿਲਕੁਲ, ਸਾਰਾ ਕੁਝ ਵਰਕ ਕਰ ਰਿਹਾ ਜੀ ਇਸ ਟਾਈਮ ਬਿਲਕੁਲ। ਨਾਲ ਟੇਬਲ ਵੀ ਲੱਗੇ ਹੋਏ ਨੇ ਇਹਦੇ ਵਿੱਚ। ਤੇ ਇੱਧਰ ਤੁਸੀਂ ਜੇ ਦੇਖੋ, ਤੁਹਾਡੀ ਬੈਕ ਸਾਈਡ ਤੇ ਇੱਥੇ ਇੱਕ ਫ੍ਰਿਜ ਬਣਿਆ ਹੋਇਆ ਹੈ ਤੇ ਨਾਲ ਡਰਾਅਰਸ ਵਗੈਰਾ ਨੇ ਇਹਦੇ ਵਿੱਚ। ਚਲੋ ਖਾਣ ਪੀਣ ਦਾ ਸਮਾਨ ਚੰਗਾ ਖਾਸਾ ਆ ਜਾਂਦਾ ਹੈ <laughs> ਜੇ ਆਪਾਂ ਦੇਖੀਏ। ਤੇ ਬਾਕੀ ਜਿਹੜੀ ਵੀ ਇਹ ਡਿਜ਼ਾਈਨਿੰਗ ਹੈ, ਫਾਦਰ ਸਾਹਿਬ ਨੇ ਆਪਣੇ ਹੱਥੀਂ ਕੀਤੀ ਹੈ ਟੋਟਲ।
ਫਾਦਰ ਸਾਹਿਬ ਸਟਾਰਟਿੰਗ ਤੋਂ ਹੀ ਆਊਟ ਆਫ the box ਸੋਚਦੇ ਰਹੇ ਨੇ ਹਰ ਇੱਕ ਗੱਲ ਨੂੰ ਲੈ ਕੇ, ਤੇ ਇਹ ਵੀ ਜਿਹੜੀ ਇੱਕ ਪਰਸਨਲ ਸ਼ੌਂਕ ਹੈ ਜਿਹੜਾ ਕਿ ਪੂਰਾ ਕੀਤਾ ਗਿਆ ਇਹਦੇ ਵਿੱਚ।
ਨਹੀਂ ਬਿਲਕੁਲ। ਅੱਛਾ, ਜਿਵੇਂ ਕਿ ਸ਼੍ਰੀ ਰਾਮ ਜੀ ਨੂੰ ਪਿਆਰ ਕਰਨ ਵਾਲੇ ਜਿਹੜੇ ਨੇ ਨਾ, ਹਰ ਕੋਈ ਚਾਹੁੰਦਾ ਆ ਕਿ ਅਸੀਂ ਜਾਈਏ, ਅਸੀਂ ਜਾ ਕੇ ਦਰਸ਼ਨ ਕਰਕੇ ਆਈਏ, ਹਨਾ?
ਜੀ।
ਤਾਂ ਜਿਸ ਤਰੀਕੇ ਨਾਲ ਤੁਸੀਂ ਕਿਹਾ ਵੀ ਇਹ ਸੇਵਾ ਕਰਨਾ ਚਾਹੁੰਦੇ ਹੋ ਤੁਸੀਂ, ਹਨਾ, ਤਾਂ ਸੇਵਾ ਵੀ ਕੀਤੀ ਜਾਂ ਸੇਵਾ ਭਾਵਨਾ ਵੀ ਹੈ, ਤਾਂ ਉਹਦੇ ਲਈ ਬਹੁਤ ਸਾਰਾ ਖਰਚਾ ਲੱਗਦਾ ਹੈ।
ਜੀ।
ਬਹੁਤ ਸਾਰੇ ਜਿਹੜੇ ਯਾਤਰੀ ਅਜਿਹੇ ਵੀ ਹੋਣਗੇ ਨਾ ਜਿਹੜੇ ਬਹੁਤ ਗਰੀਬ ਪਰਿਵਾਰ ਤੋਂ ਵੀ ਹੋਣਗੇ, ਤਾਂ ਉਹਨਾਂ ਨੂੰ ਕਿਸ ਤਰੀਕੇ ਨਾਲ ਹੈਲਪ ਕੀਤੀ ਜਾਊ?
ਬਸ ਉਹੀ ਮੈਂ ਤੁਹਾਨੂੰ ਕਹਿਣਾ ਚਾਹ ਰਿਹਾ ਕਿ ਇਹ ਜਿਹੜੀ ਸੇਵਾ ਸਾਡੀ ਲੱਗੀ ਹੈ, ਇਹ ਸੇਵਾ ਉੱਤੋਂ ਹੀ ਲੱਗ ਕੇ ਆਈ ਹੈ, ਤੇ ਜਿਹੜੇ ਲੋਕਾਂ ਦੀ ਇੱਕ ਸੋਚ ਹੈ ਕਿ ਉਹ ਇਸ ਤਰ੍ਹਾਂ ਦੀ ਇੱਕ ਵਾਹੀਕਲ ਦੇ ਵਿੱਚ ਜਾਣਾ ਚਾਹਣ, ਤੇ ਸਾਡੇ ਪਰਿਵਾਰ ਵੱਲੋਂ ਇੱਕ ਸਮਰਪਿਤ ਕਰ ਰਹੇ ਹਾਂ ਅਸੀਂ ਇਹ ਚੀਜ਼ ਨੂੰ। ਤੇ ਡੈਫੀਨੇਟਲੀ ਜਿਹੜੇ ਲੋਕ ਨਹੀਂ ਅਫੋਰਡ ਕਰ ਸਕਦੇ, ਉਹਨਾਂ ਵਾਸਤੇ ਵੀ ਅਸੀਂ ਹੈਗੇ ਹਾਂ ਇੱਥੇ, ਤੇ ਵੱਧ ਤੋਂ ਵੱਧ ਅਸੀਂ ਚੜ੍ਹ ਕੇ ਇਸ ਗੱਲ ਦੇ ਵਿੱਚ ਵੀ ਪਾਰਟਿਸਿਪੇਟ ਕਰਾਂਗੇ।
ਤੁਸੀਂ ਜਿਵੇਂ ਪਾਰਟਿਸਪੇਟ ਦੀ ਗੱਲ ਕਰਦੇ ਹੋ ਹਨਾ, ਬੱਸ ਤਿਆਰ ਕੀਤੀ ਹੈ, ਤਾਂ ਅੱਜ ਕੱਲ੍ਹ ਇਹ ਕੋਈ ਸੋਚਦਾ ਵਾ ਵੀ ਯਾਰ ਮੈਂ ਕਿਉਂ ਇੰਨਾ ਖਰਚਾ ਕਰਨਾ, ਸੇਵਾ ਵੀ ਕਰਨੀ ਹੈ, ਸੇਵਾ ਭਾਵਨਾ ਹੁੰਦੀ ਹੈ ਬੰਦੇ ਦੇ ਵਿੱਚ, ਲੇਕਿਨ ਉਹ ਓਨਾ ਅਫੋਰਡ ਨਹੀਂ ਕਰ ਪਾਉਂਦੇ। ਤੁਸੀਂ ਜੀਕੇ ਗਰੁੱਪ ਦੇ ਵਿੱਚ ਹੈਗੇ ਹੋ ਨਾ, ਜੀਕੇ ਗਰੁੱਪ ਚਲਾਇਆ ਜਾ ਰਿਹਾ, ਜੀਕੇ ਗਰੁੱਪ ਨੇ ਵੱਲੋਂ ਉਹ ਪਹਿਲਾਂ ਵੀ ਜਿਹੜੀਆਂ ਸੇਵਾ ਨਿਭਾਈਆਂ ਜਾ ਰਹੀਆਂ ਸੀਗੀਆਂ ਇਸ ਚੀਜ਼ ਨੂੰ ਲੈ ਕੇ ਪਹਿਲਾਂ?
ਹਾਂਜੀ, ਜੇ ਆਪਾਂ ਇਨ ਦਾ ਪਾਸਟ ਵੀ ਆਪਾਂ ਗੱਲ ਕਰੀਏ, ਬੜੀਆਂ ਸੇਵਾਵਾਂ ਅਸੀਂ ਪਿਕ ਐਂਡ ਚੂਜ਼ ਕੀਤੀਆਂ, ਬਟ ਜਿਹੜਾ ਕਹਿਣਾ ਕਿ ਦਾਨ ਇੱਕ ਗੁਪਤ ਦਾਨ ਹੈ, ਅਸੀਂ ਜ਼ਿਆਦਾ ਉਸ ਬਾਰੇ ਪਬਲਿਸਾਈਜ਼ ਨਹੀਂ ਕਰਦੇ। ਬਟ ਹਾਂਜੀ, ਸਾਡੇ ਪਰਿਵਾਰ ਟੋਟਲੀ ਇਨਵੋਲਵਡ ਹੈ ਇਹ ਚੀਜ਼ਾਂ ਦੇ ਵਿੱਚ, ਸਮਰਪਿਤ ਹੈ, ਤੇ ਜਿੱਥੇ ਕਹਿ ਲਓ ਕਿ ਕਿਤੇ ਕੋਈ ਕੰਟਰੀਬਿਊਸ਼ਨ ਦੀ ਗੱਲ ਆਉਂਦੀ ਹੈ, ਤੇ ਸਾਡਾ ਪਰਿਵਾਰ ਸਭ ਤੋਂ ਅੱਗੇ ਇਸ ਗੱਲ ਦੇ ਵਿੱਚ ਖੜਾ ਮਿਲਦਾ ਹੈ। ਤੇ ਦੂਜੀ ਗੱਲ ਆਹ ਜਿਹੜੀ ਬੱਸ ਦੀ ਜੇ ਆਪਾਂ ਗੱਲ ਕਰੀਏ, ਇਹ ਸਿਰਫ ਇੱਕ ਡੈਡ ਦਾ ਆਪਣਾ ਕ੍ਰੀਏਟਡ ਇੱਕ ਵਰਜਨ ਹੈ, ਆਰਵੀ ਕਹਿੰਦੇ ਆਪਾਂ ਇਹਨਾਂ ਨੂੰ ਯੂਐਸ ਬਾਹਰ ਜੇ ਆਪਾਂ ਗੱਲ ਕਰੀਏ। ਤੇ ਇੱਕਦਮ ਹੀ ਜਦੋਂ ਇੱਕ ਸੋਚ ਆਈ ਹੈ, ਫਾਦਰ ਸਾਹਿਬ ਦਾ ਹੀ ਆਈਡੀਆ ਸੀ ਕਿ ਕਿਉਂ ਨਾ ਅਸੀਂ ਉਹ ਲੋਕਾਂ ਨੂੰ ਇਹ ਸਮਰਪਿਤ ਕਰੀਏ ਜਿਹੜੇ ਲੋਕ ਜਾਣਾ ਚਾਹੁੰਦੇ ਨੇ ਔਰ ਜਿਹੜੇ ਔਖੇ ਹੋ ਕੇ ਨਹੀਂ ਜਾਣਾ ਚਾਹੁੰਦੇ, ਮਤਲਬ ਥੋੜਾ ਜਿਹਾ ਇਹਨਾਂ ਕੰਫਰਟ ਜ਼ੋਨ ਦੇ ਵਿੱਚ ਜਾਣਾ ਚਾਹੁੰਦੇ ਨੇ। ਤੇ ਇਹਦੇ ਵਿੱਚ ਸਾਡੇ ਵੱਲੋਂ, ਮਤਲਬ ਸਾਡੇ ਪਰਿਵਾਰ ਵੱਲੋਂ ਆਲਵੇਜ਼ ਅਸੀਂ ਇਸ ਗੱਲ ਨੂੰ ਸਮਰਪਿਤ ਰਵਾਂਗੇ ਜੀ।
ਤੁਹਾਡੇ ਫਾਦਰ ਸਾਹਿਬ ਇੱਥੇ ਪਹੁੰਚੇ ਨੇ ਹੁਣ ਇਸ
ਹਾਂਜੀ, ਉਹ ਵੀ ਨਾਲ ਹੀ ਨੇ ਜੀ, ਤੁਸੀਂ ਉਹਨਾਂ ਨੂੰ ਵੀ ਮੈਂ ਤੁਹਾਨੂੰ ਮਿਲਵਾਨਾ ਹੁਣੀ, ਉਹ ਵੀ ਨਾਲ ਹੀ ਨੇ ਜੀ। ਬਾਕੀ ਇਹੀ ਗੱਲ ਹੈ ਕਿ ਬਹੁਤ ਖੁਸ਼ੀ ਦਾ ਪਲ ਹੈ ਪੂਰੇ ਦੇਸ਼ ਵਾਸੀਆਂ ਵਾਸਤੇ ਕਿ ਸ਼੍ਰੀ ਰਾਮਚੰਦਰ ਜੀ ਸਾਡੇ ਜਿਹੜੇ ਰਘੁਪਤੀ ਰਾਮ, ਸੀਆ ਰਾਮ ਜੀ ਜਿਹੜੇ ਹੁਣ ਆਪਣੇ ਘਰ ਪਹੁੰਚੇ ਨੇ, ਜਿਹੜੀ ਪ੍ਰਤਿਸ਼ਠਾ ਹੋਈ ਹੈ, ਇਹਦੇ ਵਿੱਚ ਅਸੀਂ, ਮੈਂ ਤੇ ਮੇਰਾ ਪਰਿਵਾਰ ਬਹੁਤ ਕੋਟੀ ਕੋਟੀ ਧੰਨਵਾਦ ਕਰਦਾ ਹੈ ਜਿਹੜੇ ਲੋਕਾਂ ਨੇ ਇਸ ਨੂੰ ਅੱਜ ਸਫਲ ਕੀਤਾ ਹੈ, ਬਣਾਉਣ ਦੇ ਵਿੱਚ ਸਫਲ ਕੀਤਾ ਹੈ। ਉਹਦੇ ਵਿੱਚ ਬੜੇ ਲੋਕਾਂ ਦਾ ਬਲੀਦਾਨ ਵੀ ਹੈ, ਤੇ ਮੈਂ ਉਹ ਬਲੀਦਾਨਾਂ ਨੂੰ ਵੀ ਬੜਾ ਨਮਨ ਕਰਦਾ, ਤੇ ਆਪਣੇ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਜੀ ਨੇ, ਜਿਨ੍ਹਾਂ ਨੇ ਇੰਨੇ ਬੜੇ ਹੀ ਛੋਟੇ ਸਮੇਂ ਦੇ ਵਿੱਚ ਇਸ ਗੱਲ ਨੂੰ ਕਰਕੇ ਆਪਣੇ ਦੇਸ਼ ਵਾਸੀਆਂ ਨੂੰ ਸਮਰਪਿਤ ਕੀਤਾ ਹੈ, ਇੰਟਾਇਰ ਧਰਤੀ ਵਾਸਤੇ ਜਾਂ ਸਾਡੇ ਜਿੰਨੇ ਵੀ ਕਹਿ ਲਓ ਕਿ ਹਿੰਦੂਤਵਾ ਨੂੰ ਜਿਹੜੇ ਬਲੀਵ ਕਰਦੇ ਨੇ, ਜਾਂ ਦੇਖੋ ਧਰਮ ਦੀ ਮੈਂ ਗੱਲ ਨਹੀਂ ਕਰੂੰਗਾ ਕਿਉਂਕਿ ਧਰਮ ਸਾਰੇ ਇੱਕੋ ਹੀ ਨੇ, ਬਟ ਯੈਸ ਬੜੀ ਦੇਰ ਦੀ ਸ਼ਰਧਾ ਸੀਗੀ ਜਿਹੜੀ ਕਿ ਪੂਰੀ ਹੋਈ ਹੈ। ਤੇ ਐਟ the same time ਮੈਂ ਇੱਕ ਗੱਲ ਸਾਰੇ ਲੋਕਾਂ ਨੂੰ ਰਿਕੁਐਸਟ ਕਰਨਾ ਚਾਹੂੰਗਾ ਕਿ ਜਿਹੜੇ ਸ਼੍ਰੀ ਰਾਮਚੰਦਰ ਜੀ ਦੇ ਜਿਹੜੇ ਸਿਧਾਂਤ ਬਣਾਏ ਹੋਏ ਨੇ, ਉਹ ਬਹੁਤ ਹੀ ਸਿੰਪਲ ਤੇ ਇੱਕ ਕਹਿੰਦੇ ਨੇ ਕਿ ਇਨਸਾਨ ਇਨਸਾਨ ਦੇ ਕੰਮ ਆਵੇ, ਭੇਦਭਾਵ ਨਾ ਕਰੇ, ਤੇ ਅਸੀਂ ਹਰ ਇੱਕ ਕਾਸਟ ਦੀ, ਰਿਲੀਜਨ ਦੀ ਰਿਸਪੈਕਟ ਕਰਦੇ ਹਾਂ ਤੇ ਕਰਦੇ ਵੀ ਰਵਾਂਗੇ ਜੀ। Thank you.
ਇਹਦੇ ਨਾਲ ਨਾਲ ਤੁਹਾਡੇ ਫਾਦਰ ਸਾਹਿਬ ਨਾਲ ਵੀ ਅਸੀਂ ਗੱਲਬਾਤ ਕਰਨਾ ਚਾਹਾਂਗੇ ਵੀ ਉਹਨਾਂ ਨਾਲ ਵੀ ਗੱਲਬਾਤ ਕਰਕੇ, ਕਿਉਂਕਿ ਉਹਨਾਂ ਨੇ ਤਿਆਰ ਕੀਤੀਆਂ ਨੇ ਚੀਜ਼ ਇਹ।
ਬਿਲਕੁਲ, ਸ਼ੌਕ ਉਹਨਾਂ ਦਾ ਹੀ ਹੈ, ਕ੍ਰੀਏਟੀਵਿਟੀ ਉਹਨਾਂ ਦੀ ਹੈ, ਤੇ ਬੈਟਰ ਉਹੀ ਦੱਸਣਗੇ ਤੁਹਾਨੂੰ ਬਾਕੀ ਸਾਰੀਆਂ ਗੱਲਾਂ।
ਤੇ ਸੋ ਇਹ ਤੁਸੀਂ ਦੇਖਿਆ ਕਿ ਇੰਟੀਰੀਅਰ ਇਸ ਬੱਸ ਦਾ ਵੀ ਕਿਸ ਤਰੀਕੇ ਦੇ ਨਾਲ ਇਹ ਬੱਸ ਤਿਆਰ ਕੀਤੀ ਗਈ ਹੈ। ਸੋ ਨਾਲ ਅਸੀਂ ਗੱਲਬਾਤ ਵੀ ਕਰਦੇ ਹਾਂ ਹੋਰ, ਪਰ ਪਹਿਲਾਂ ਇੱਕ ਵਾਰ ਦੁਬਾਰਾ ਤੋਂ ਤੁਹਾਨੂੰ ਤਸਵੀਰਾਂ ਬਾਹਰ ਦੀਆਂ ਦਿਖਾਉਂਦੇ ਹਾਂ ਕਿ ਬਾਹਰੋਂ ਜਿਹੜੀ ਬੱਸ ਹੈ ਉਹ ਕਿਸ ਤਰੀਕੇ ਨਾਲ ਹੈ। ਸੋ ਰੋਹਿਤ ਜੀ ਦੇ ਫਾਦਰ ਸਾਹਿਬ ਨਾਲ ਗੱਲ ਕਰਦੇ ਹਾਂ। ਸਰ, ਜਿਵੇਂ ਰੋਹਿਤ ਜੀ ਦੱਸ ਕੇ ਹਟਿਆ ਵੀ ਤੁਹਾਡਾ ਆਈਡੀਆ ਸੀਗਾ, ਇਹ ਤੁਹਾਡੇ ਮਨ 'ਚ ਸੀ ਵੀ ਲੋਕਾਂ ਦੇ ਲਈ ਜਿਹੜਾ ਸੇਵਾ ਵੀ ਕੀਤੀ ਜਾਵੇ ਨਾ, ayodhya ਵਿਖੇ ਜਿਹੜੇ ਜਾਣਾ ਚਾਹੁੰਦੇ ਨੇ, ਦਰਸ਼ਨ ਕਰਨਾ ਚਾਹੁੰਦੇ ਨੇ, ਉਹ ਦਰਸ਼ਨ ਕਰਨ ਲਈ ਜਾ ਸਕਣ। ਤਾਂ ਇਹ ਕਿਵੇਂ ਮਨ ਦੇ ਵਿੱਚ ਸੇਵਾ ਇਹ ਆਈ ਹੈ ਤੇ ਕਿੰਨੇ ਚਿਰ ਤੋਂ ਕਰ ਰਹੇ ਹੋ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈ। ਇਹ ਤਾਂ ਭਗਵਾਨ ਸ਼੍ਰੀ ਰਾਮ ਜਦੋਂ ਆਪਣੇ ਘਰੇ ਬਿਰਾਜ ਰਹੇ ਹੈ, ਹਨਾ, ਅਸੀਂ ਪਿਛਲੀ ਪੀੜ੍ਹੀ ਨੇ ਤਾਂ ਦੇਖਿਆ ਨਹੀਂ ਜਦੋਂ ਵਾਪਸ ਆਏ ਸੀ ਜੰਗਲਾਂ ਤੋਂ, ਹੁਣ ਸਾਡੇ ਸਾਹਮਣੇ ਬਿਰਾਜਮਾਨ ਹੋਏ ਆ, ਆਪਣੇ ਜਨਮ ਭੂਮੀ ਤੇ ਵਾਪਸ ਆਏ ਆ। ਉਸ ਗੱਲ ਦੀ ਖੁਸ਼ੀ ਆ ਆਪਾਂ ਨੂੰ, ਉਸ ਗੱਲ ਦੀ ਖੁਸ਼ੀ ਦੇ ਵਿੱਚ ਇਹ ਯਾਤਰਾ ਸ਼ੁਰੂ ਕੀਤੀ ਆ, ਨਾ ਕਿ ਕੋਈ ਭਾਵਨਾ ਸੀ ਜਾਂ ਇਦਾਂ ਦੀ ਗੱਲ ਸੀ। ਕਿਉਂਕਿ ਸਾਡੇ ਹੁਣ ਮੇਰੇ ਫਾਦਰ ਨੇ, ਉਹਨਾਂ ਦੇ ਜਦੋਂ ਆ ਮੰਦਿਰ ਬਣਨ ਦੀਆਂ ਗੱਲਾਂ ਚੱਲਦੀਆਂ ਸੀ, ਉਹ ਦੇਖਦੇ ਹੁੰਦੇ ਸੀ। ਅੱਛਾ, ਕਹਿੰਦੇ ਆਹ ਹੋ ਗਿਆ, ਇਦਾਂ ਹੋ ਗਿਆ, ਇਹ ਬਣਨਾ ਚਾਹੀਦਾ। ਅਸੀਂ ਛੋਟੇ ਛੋਟੇ ਸੀ, ਅਸੀਂ ਸੁਣਦੇ ਹੁੰਦੇ ਸੀ ਵੀ ਹੈਂ ਉਹ ਕੀ ਕਹਿ ਰਹੇ ਹੈ, ਬਣਨਾ ਚਾਹੀਦਾ, ਬਟ ਨਹੀਂ ਬਣ ਸਕਿਆ। ਉਹ ਤਾਂ ਬਿਨਾਂ ਦੇਖੇ ਚਲੇ ਗਏ। ਉਹਨਾਂ ਦੇ ਅੱਗੋਂ ਫਾਦਰ, ਉਹਨਾਂ ਦੇ ਅੱਗੋਂ ਫਾਦਰ, ਕਿੰਨੀਆਂ ਪੀੜ੍ਹੀਆਂ ਚਲੇ ਗਈਆਂ ਵੀ ਬਣਨਾ ਚਾਹੀਦਾ, ਇਹ ਧੱਕਾ, ਇਹ ਗਲਤ ਗੱਲ ਹੈ। ਇਦਾਂ ਗੱਲਾਂ ਕਰਦੇ ਕਰਦੇ ਅੱਜ ਪੂਰੇ ਦੇਖੋ ਕਿੰਨੇ ਸਾਲ ਹੋ ਗਏ, 500-700 ਸਾਲ ਹੋ ਗਏ। ਉਸ ਗੱਲ ਦੀ ਖੁਸ਼ੀ ਹੈ ਵੀ ਅੱਜ ਉਹ ਆਪਣੇ ਘਰੇ ਬਿਰਾਜ ਗਏ। ਅਸੀਂ ਆਪ ਜਾਣਾ ਸੀ, ਸਾਡੇ ਪਰਿਵਾਰ ਨੇ, ਸਾਡੀਆਂ ਫੈਮਲੀਆਂ ਸਾਰੀਆਂ ਜਾਣਗੀਆਂ। ਹੁਣ ਉਸ ਕੰਮ ਲਈ ਆਪਾਂ ਤਿਆਰ ਕਰਾਈ, ਤੇ ਹੁਣ ਅੱਗੋਂ ਜੇ ਲੋਕ ਵੀ ਜਾਣਾ ਚਾਹਣ ਤਾਂ ਸ਼ਰਧਾਲੂ, ਸਾਨੂੰ ਕੀ ਇਤਰਾਜ਼ ਹੈ ਇੱਥੇ?
ਜਿਵੇਂ ਸ਼ਰਧਾਲੂ ਕੋਈ ਜਾਣਾ ਚਾਹੁੰਦਾ ਆ, ਗੱਲ ਕਰਕੇ ਹਟਿਆ ਰੋਹਿਤ ਜੀ ਨਾਲ ਵੀ ਭੇਜਿਆ ਵੀ ਜਾਊਗਾ। ਦੇਖੋ, ਟਾਈਮ ਪੀਰੀਅਡ ਹੈਗਾ ਵੀ ਕੋਈ ਇਸ ਯਾਤਰਾ ਦਾ ਵੀ ਇੰਨੇ ਚਿਰ ਤੱਕ ਹੀ ਇਹ ਯਾਤਰਾ ਚੱਲੂਗੀ?
ਨਹੀਂ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੈ। 12-13 ਲੋਕ ਇਹਦੇ 'ਚ ਕੰਫਰਟੇਬਲ ਜਾ ਸਕਦੇ ਆ। ਕੋਈ ਬੰਦਾ ਫੈਮਿਲੀ ਨਾਲ ਜਾਣਾ ਚਾਹੁੰਦਾ, ਸਾਡੇ ਕੋਲ ਇੱਥੇ ਆ ਕੇ ਨੋਟ ਕਰਾ ਦੂਗਾ, ਅਸੀਂ ਲਿਖ ਲਾਂਗੇ ਵੀ ਜਦੋਂ ਵਿਹਲੀ ਹੋਊਗੀ ਉਹਨੂੰ ਫੋਨ ਕਰ ਦਾਂਗੇ ਵੀ ਲੈ ਜਾਓ ਯਾਰ, ਕੋਈ ਦਿੱਕਤ ਨਹੀਂ ਹੈ, ਆਪਾਂ ਨੂੰ ਕੀ ਪ੍ਰੋਬਲਮ ਹੈ। ਇਦਾਂ ਦੀ ਭਾਵਨਾ ਹੈ, ਕੋਈ ਉਹ ਨਹੀਂ ਹੈ ਵੀ ਆਪਾਂ ਕੋਈ ਇਹਦਾ ਲਾਭ ਲੈਣਾ ਜਾਂ ਕੋਈ ਅਸੀਂ ਕਿਸੇ ਨੂੰ ਯਾਤਰਾ ਤੇ ਭੇਜ ਕੇ ਕੋਈ ਉਹਨੂੰ ਵੀ ਕੋਈ ਉਹਦੇ ਤੋਂ ਕੋਈ ਗੇਨ ਕਰਨਾ। ਸਾਡੀ ਤਾਂ ਇੱਕ ਸਿੰਪਲ ਜਿਹੀ ਗੱਲ ਹੈ ਵੀ ਅਸੀਂ ਤਾਂ ਆਪਣੇ ਲਈ ਔਰ ਆਪਣੇ ਪਰਿਵਾਰ ਲਈ ਅਸੀਂ ਜਾਣਾ ਚਾਹੁੰਦੇ ਹਾਂ, ਹਨਾ, ਸਾਡੀ ਫੈਮਲੀਆਂ ਜਾਣਾ ਚਾਹੁੰਦੀਆਂ। ਜੇ ਕੋਈ ਹੋਰ ਵੀ ਜਾਣਾ ਚਾਹੁੰਦਾ ਤਾਂ welcome ਹੈ।
ਸਰ, ਅਖੀਰ ਦੇ ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਦੇਸ਼ ਵਾਸੀ ਨੇ, ਲੁਧਿਆਣਾ ਦੇ ਵਿੱਚ ਰਹਿਣ ਵਾਲੇ ਲੋਕ ਹੈਗੇ ਨੇ, ਜੋ ਜਾਣਾ ਚਾਹੁੰਦੇ ਨੇ ayodhya ਵਿਖੇ ਜਾਂ ਪਿਆਰ ਕਰਦੇ ਨੇ ਭਗਵਾਨ ਸ਼੍ਰੀ ਰਾਮ ਜੀ ਨੂੰ?
ਦੇਖੋ ਜੀ, ਜਿੰਨੇ ਇਸ ਧਰਤੀ ਤੇ ਰਾਮ ਲੇਵਾ ਹੈ, ਸਾਰਿਆਂ ਨੂੰ ਉਹਨਾਂ ਦਾ ਜੀਵਨ ਦੇ ਬਾਰੇ ਪਤਾ, ਉਹਨਾਂ ਦੇ ਸਾਰੇ ਸਿਧਾਂਤਾਂ ਬਾਰੇ ਪਤਾ। ਇਨਸਾਨ ਦੇ ਅੰਦਰ ਆਪਣੇ ਕਰੈਕਟਰ ਉਹਨਾਂ ਵਰਗਾ ਚਾਹੀਦਾ। ਬੇਸਿਕਲੀ ਤਾਂ ਭਗਵਾਨ ਅੰਦਰ ਹੀ ਹੁੰਦਾ ਇਨਸਾਨ ਦੇ, ਤੇ ਉਹਨਾਂ ਦੇ ਵਰਗਾ ਜੇ ਕਰੈਕਟਰ ਬਣਾ ਲਓ, ਉਹਨਾਂ ਵਰਗੇ ਆਪਾਂ ਆਪ ਹੋ ਜਾਈਏ ਤਾਂ ਇੱਥੇ ਰਾਮ ਰਾਜ ਆਪੇ ਹੀ ਆ ਜਾਊਗਾ।
ਇਸ ਲਈ ਬਸ ਸੁਨੇਹਾ ਤਾਂ ਇੰਨਾ ਹੀ ਹੈ ਵੀ ਆਪਣੇ ਆਪ ਨੂੰ ਉਹਨਾਂ ਦੇ ਸਿਧਾਂਤਾਂ ਤੇ ਲੈ ਕੇ ਚੱਲੋ, ਤਾਂ ਜੋ ਅਗਲਾ ਸਮਾਜ ਜਿਹੜਾ ਹੈਗਾ ਸਾਰਾ ਸਾਫ਼ ਸੁਥਰਾ ਹੋ ਜਾਏ।
ਅੱਛਾ ਸਰ, ਕੀ ਕਹਿਣਾ ਚਾਹੋਗੇ, ayodhya ਵਿਖੇ ਸੰਗਤਾਂ ਪਹੁੰਚ ਰਹੀਆਂ ਨੇ ਨਾ, ਜਿਹੜੇ ਸ਼ਰਧਾਲੂ ਨੇ ਉੱਥੇ ਪਹੁੰਚਣਾ ਚਾਹੁੰਦੇ ਨੇ ਤੇ ਨਾਲ ਦੀ ਨਾਲ ਇਹ ਗੱਡੀ ਵੀ ਜਿਹੜੀ ਬੱਸ ਤਿਆਰ ਕੀਤੀ ਗਈ ਹੈ ਨਾ, ਫੈਮਲੀਜ਼ ਵੀ ਜਾਣਗੀਆਂ ਜਾਂ ਜਿਨ੍ਹਾਂ ਨੇ ਜਾਣਾ ਚਾਹੁੰਦੇ ਉੱਥੇ ayodhya ਵਿਖੇ, ਤਾਂ ਉਹਨਾਂ ਦੇ ਲਈ ਇਹ ਉਪਰਾਲਾ ਕੀਤਾ ਗਿਆ ਹੈ ਵੀ ਦਰਸ਼ਨ ਕਰ ਸਕਣ, ਤਾਂ ਕੀ ਕਹਿਣਾ ਚਾਹੁੰਦੇ ਇਸ ਲਈ?
ਪਹਿਲਾਂ ਤਾਂ ਅਸੀਂ ਮੋਦੀ ਜੀ ਦੇ ਧੰਨਵਾਦੀ ਹਾਂ, ਜਿਹੜਾ ਇੰਨਾ ਪੁਰਾਣਾ ਮੁੱਦਾ ਲਮਕਦਾ ਸੀ, ਲੋਕਾਂ ਦੀ ਸ਼ਰਧਾ ਨੂੰ ਦੇਖਦੇ ਹੋਏ ਉਹਨਾਂ ਨੇ ਮੰਦਿਰ ਦਾ ਸਥਾਪਨਾ ਹੋਈ ਹੈ। ਸਾਰੇ ਦੇਸ਼ ਵਾਸੀਆਂ 'ਚ ਖੁਸ਼ੀ ਦੀ ਲਹਿਰ ਹੈ ਤੇ ਅਸੀਂ ਵੀ ਉਹ ਖੁਸ਼ੀ ਦਾ ਆਨੰਦ ਮਾਣ ਰਹੇ ਹਾਂ ਤੇ ayodhya ਜਾਵਾਂਗੇ ਅਸੀਂ। Thank you.
ਸੋ ਵਧੇਰੀ ਅਪਡੇਟਸ ਜੋ daily post punjabi ਦੇ ਨਾਲ, ਕੈਮਰਾ ਪਰਸਨ ਕਰਨ ਦੇ ਨਾਲ ਗੁਰਦੀਪ ਸਿੰਘ ਲੰਮੇ।